ਪੁੱਠਿਆ ਮਾਸ ਨਾ ਖਾਈਏ ਇੱਕ ਗੁਰੂ ਕੇ ਸਿੰਘ ਨੇ ਪੁੱਠਿਆ ਹੋਇਆ ਮਾਸ ਕੋਇਆ ਹੋਇਆ ਮਾਸ ਕਦੇ ਨਹੀਂ ਖਾਣਾ ਹੈ ਇਹ ਝਟਕਾ ਅਖਰ ਖਾਲਸਾ ਜੀ ਕਿੱਥੋਂ ਚੱਲਿਆ ਕਿਉਂ ਚਲਾਉਣਾ ਪਿਆ ਕਿਸੇ ਮੌਕੇ ਤੇ ਸਿੰਘਾਂ ਦੇ ਵਿੱਚ ਪ੍ਰਚਲਿਤ ਸੀ ਝਟਕਾ ਕਾਰਨ ਕੀ ਸੀ ਮੁਸਲਮਾਨ ਗੁੜ ਅਖਰ ਨਹੀਂ ਸੀ ਸਾਨੂੰ ਕਹਿਣ ਦਿੰਦੇ ਐਨੇ ਸੀ ਗੁਰੂ ਦਾ ਨਾਮ ਵਿੱਚ ਆ ਜਾਂਦਾ ਗੁਰ ਅੱਖਰ ਹੁੰਦਾ ਐ ਉਸ ਵਾਸਤੇ ਰੋੜੀ ਖਾਓ ਗੋੜ ਨਹੀਂ ਕਹਿਣ ਦੇਣਾ ਫਿਰ ਉਹ ਕਹਿੰਦੇ ਸਨ ਹਿੰਦੂਆਂ ਨੂੰ ਸਿਰ ਤੇ ਪੱਗ ਨਹੀਂ ਬੰਨਣ ਦੇਣੀ ਤਖਤ ਦੇ ਮਾਲਕ ਨਹੀਂ ਬਣ ਦੇਣਾ ਕੋੜੀ ਤੇ ਨਹੀਂ ਚੜਨ ਦੇਣਾ ਸ਼ਸਤਰ ਨਹੀਂ ਪਕਣ ਦੇਣਾ ਫੌਜਾਂ ਨਹੀਂ ਰੱਖਣ ਦੇਣੀਆਂ ਕਣਕ ਦੀ ਰੋਟੀ ਨਹੀਂ ਖਾਣ ਦੇਣੀ ਤਾਤ ਦੇ ਭਾਂਡੇ ਵਿੱਚ ਨਹੀਂ ਪਕਾਉਣ ਦੇਣਾ ਮਿੱਟੀ ਦੀਆਂ ਕਨਾਲੀਆਂ ਵਿੱਚ ਪਕਾਉਣ ਮੰਦਰ ਦੁਆਰੇ ਟਾਇਕ ਹੈ ਤੇ ਠੌੜੀ ਮਾਸੀ ਤੋਸਾਰਾ ਮਾਰਨ ਗਉ ਗਰੀਬ ਨੂੰ ਧਰਤੀ ਉੱਪਰ ਪਾਪ ਵਿਸਾਰਾ ਤੇ ਕੋਹਾ ਹੋਇਆ ਮਾਸ ਖਾਣਾ ਹੈ ਟਾਈ ਛੁਰੀਆਂ ਫੇਰ ਕਰਕੇ ਤਨ ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਖਾਲਸਾ ਜੀ ਸਾਡੇ ਤੇ ਕਿਰਪਾ ਕੀਤੀ ਗਰੀਬ ਨਿਵਾਜ ਸੱਚੇ ਪਾਤਸ਼ਾਹ ਸਭ ਤੋਂ ਵੱਧ ਘੋੜੇ ਦੀ ਸਵਾਰੀ ਨੂੰ ਪਸੰਦ ਕਿਉਂ ਕੀਤਾ ਅਕਾਲ ਤਖਤ ਸਾਹਿਬ ਰਚਿਆ ਕਿਉਂ ਕਲਗੀਆਂ ਕਿਉਂ ਸੀਸ ਤੇ ਸਜਾਈਆਂ ਹੱਥ ਵਿੱਚ ਬਾਜ ਕਿਉਂ ਪਕੜੇ ਸ਼ਾਸਤਰ ਕਿਉਂ ਪਹਿਰੇ ਤਖਤ ਸਾਹਿਬ ਕਿਉਂ ਰਚੇ ਫੌਜਾਂ ਕਿਉਂ ਬਣਾਈਆਂ ਕਿਉਂਕਿ ਇਹਨਾਂ ਸਾਰੀਆਂ ਹੀ ਗੱਲਾਂ ਦੀ ਮਮਾਨਤ ਕੀਤੀ ਹੋਈ ਸੀ ਮੁਸਲਮਾਨਾਂ ਨੇ 1100 ਸਾਲ ਤੋਂ ਰਾਜ ਕਰਦੇ ਆ ਕਰਦੇ ਆ ਨੇ ਹਿੰਦੂਆ ਵਿਚਾਰ ਨੂੰ ਇਹਨਾਂ ਦਬਾ ਦਿੱਤਾ ਸੀ ਉਹ ਕੁਛਕ ਨਹੀਂ ਸੰਸਕਦੇ ਬੋਲ ਨਹੀਂ ਸੰਸਕਦੇ ਗੁਲਾਮੀ ਦੀਆਂ ਜਜ਼ੀਰਾ ਵਿੱਚ ਐਸੇ ਜਕੜੇ ਹੋਏ ਸਨ ਸਵਾਇ ਰੱਖਿਆ ਜਿਹੜੇ ਸੀ ਇਹ ਤਾਂ ਸਵਾਬ ਤੇ ਵੀਰਸਪਣੇ ਦਾ ਸਵਾਬ ਮੁੱਕ ਚੁੱਕਾ ਸੀ ਵੱਡੀ ਗੱਲ ਅਹਿੰਸਾ ਪਰਮਾ ਧਰਮਾ ਬੋਧੀਆਂ ਜੈਨੀਆਂ ਆਦਿਕ ਨੇ ਇਹ ਗ੍ਰਹਿਣ ਕਰ ਲਈ ਮੁਸਲਮਾਨ ਗਊਆਂ ਅੱਗੇ ਲਾਈ ਆਉਣੀਆਂ ਤੇ ਮਗਰ ਤੋਪਾਂ ਤੇ ਰਫਲਾਂ ਤੇ ਨੇਜੇ ਤੇ ਭੱਲੇ ਤੇ ਸਾਰੇ ਨੂੰ ਲੁੱਟ ਕੁੱਟ ਕੇ ਬਰਬਾਦ ਕਰਕੇ ਮੁੜ ਜਾਣਾ ਤੇ ਇਧਰ ਅਹਿੰਸਾ ਪਰਮਾ ਧਰਮਾ ਚੱਕੀ ਫਿਰਦੇ ਸਨ ਤਾਂ ਸਤਿਗੁਰੂ ਸੱਚੇ ਪਾਰਸ਼ਣ ਸੁੱਤਾ ਹੋਇਆ ਬੀਰ ਦਾਸ ਆਪ ਜੀ ਨੇ ਕਿਰਪਾ ਕਰਕੇ ਜਗਾਇਆ ਅਕਾਲ ਪਖਤ ਸਾਹਿਬ ਰਾਜ ਕੇ ਕਿਹਾ ਕਿ ਇਹ ਝੂਠੇ ਪਾਰਸ਼ਣ ਜਿਨੇ ਦੁਨੀਆਂ ਦੇ ਹਨ ਪਰ ਧੰਨ ਸਤਿਗੁਰੂ ਛੇਵੇਂ ਪਾਰਸ਼ਾ ਨੂੰ ਸਾਰੇ ਸਤਿਗੁਰਾਂ ਨੂੰ ਲੋਕਾਂ ਨੇ ਸੱਚੇ ਪਾਰਸ਼ਾ ਕਿਹਾ ਸੱਚੇ ਪਾਰਸ਼ਾ ਫਿਰ ਘੋੜੇ ਤੇ ਸਵਾਰੀ ਕੀਤੀ ਅਸੀਂ ਘੋੜੇ ਤੇ ਸਵਾਰੀ ਕਰਾਂਗੇ ਅਸੀਂ ਸ਼ਾਂਤ ਰਸ ਵਿੱਚ ਰਹਿ ਕੇ ਕੁਰਬਾਨੀ ਕਰਨ ਦੀ ਹੱਦ ਕਰ ਦਿੱਤੀ ਸੱਤੀਆਂ ਤਮੀਆਂ ਤੇ ਬੈਠ ਕੇ ਕੋਈ ਸ਼ਰਾਪ ਨਹੀਂ ਦਿੱਤਾ ਉਬਲਦੀ ਦੇਗ ਵਿੱਚ ਬੈਠ ਕੇ ਕੋਈ ਬਚਨ ਨਹੀਂ ਕਿਹਾ ਤੱਤਾ ਰੇਤਾ ਸੀਸ ਵਿੱਚ ਪੈਣ ਤੋਂ ਮਨ ਵਿੱਚ ਕਬਰਾਹਟ ਨਹੀਂ ਆਈ ਠੰਡੇ ਜਲ ਵਿੱਚ ਇਸ਼ਨਾਨ ਕਰਵਾਉਣ ਤੋਂ ਕਿਸੇ ਪ੍ਰਕਾਰ ਚਿਹਰੇ ਤੇ ਵੱਟ ਨਹੀਂ ਪਾਇਆ ਜੁਲਮ ਦਾ ਨਾਸ ਕਰਨ ਵਾਸਤੇ ਵੱਧ ਤੋਂ ਵੱਧ ਕੁਰਬਾਨੀ ਦੇ ਕੇ ਸ਼ਹੀਦਾਂ ਨੇ ਸਰਤਾਜ ਬਣੇ ਪਰ ਉਹ ਲੋਕ ਜਿਹੜੇ ਹਿੰਦੂਆਂ ਨੂੰ ਇਹੀ ਸਮਝਦੇ ਸਨ ਕਿ ਸਾਡੇ ਬੱਕਰੇ ਹਨ ਜਦੋਂ ਚਾਹੀਦੀ ਅਸੀਂ ਇਹਨਾਂ ਨੂੰ ਕੋਹ ਲੈਣਾ ਤੇ ਵੜ ਲੈਣਾ ਹੈ ਜ਼ਰੂਰੀ ਸੀ ਕਿ ਵੀਰ ਰਾਸ ਫਿਰ ਉਸ ਮੌਕੇ ਤੇ ਭਰਿਆ ਜਾਂਦਾ ਤਾਈਂ ਛੇਵੇਂ ਪਾਤਸ਼ਾਹ ਜੀ ਨੇ ਜਦੋਂ ਪੰਜਵੇਂ ਪਾਤਸ਼ਾਹ ਜੀ ਦਾ ਸੁਨੇਹਾ ਸੁਣਿਆ ਹੈ ਪੁੱਜਾ ਕਿ ਆਪ ਸ਼ਹੀਦ ਹੋ ਕੇ ਜੋਤੀ ਜੋਤ ਸਮਾ ਗਏ ਹਨ ਪਹਿਲੇ ਦਿਨ ਹੀ ਫ਼ਰਣ ਕੀਤਾ ਕਿ ਅਸੀਂ ਹੁਣ ਤਖਤ ਸਾਬ ਰਚਾਂਗੇ ਅਸੀਂ ਫੌਜਾਂ ਰੱਖਾਂਗੇ ਅਸੀਂ ਘੋੜ ਸਵਾਰ ਹੋਵਾਂਗੇ ਅਸੀਂ ਸੀਸ ਤੇ ਕਲਗੀਆਂ ਸਜਾਵਾਂਗੇ ਅਸੀਂ ਇੱਕ ਸ਼ਸਤਰ ਨਹੀਂ ਦੋ ਕਿਰਪਾਨਾਂ ਪਹਿਰਾਂਗੇ ਅਸੀਂ ਹੱਥ ਵਿੱਚ ਬਾਜ پکڑਾਂਗੇ ਚਿੱਟਾ ਬਾਜ ਹੋਵੇਗਾ ਸੁਲਾ ਸਾਰਿਆਂ ਦੇ ਨਾਲ ਪਰ ਜੇ ਕੋਈ ਅੜੇਗਾ ਤਾਂ ਜਿਵੇਂ ਬਾਜ ਸਾਰੇ ਪੰਛੀਆਂ ਨੂੰ ਮਾਰ ਕੇ ਖਾ ਜਾਂਦਾ ਹੈ ਨਹੀਂ ਛੱਡਾਂਗੇ ਇਸ ਪ੍ਰਕਾਰ ਹਜੂਰ ਸੱਚੇ ਪਾਤਸ਼ਾਹ ਨੇ ਸੁੱਤਾ ਹੋਇਆ ਬੀਰ ਰਸ ਗਰੀਬ ਨਵਾਜ਼ ਨੇ ਕਿਰਪਾ ਕਰਕੇ ਖਾਲਸਾ ਜੀ ਜਗਾਇਆ ਸੋ ਉਸ ਮੌਕੇ ਤੇ ਜਿਹੜੇ ਕਹਿੰਦੇ ਸਨ ਕਿ ਕੇਵਲ ਕੁੱਠਾ ਹੋਇਆ ਮਾਸ ਖਾਓ ਉਸ ਮੌਕੇ ਤੇ ਝਟਕਾ ਸ਼ੁਰੂ ਹੋਇਆ ਸੀ ਮੁਕਾਬਲੇ ਤੇ ਕਿ ਝਟਕਾ ਕਰਕੇ ਖਾਣਗੇ ਜਿਹੜੇ ਖਾਣਗੇ ਇਹ ਮੁਕਾਬਲੇ ਤੇ ਖਾਸ ਸਈ ਇੱਕ ਚੀਜ਼ ਸੀ ਜबान ਦੇ ਸਵਾਦ ਵਾਸਤੇ ਕਦੇ ਬੱਕਰੀਆਂ ਨੂੰ ਵੱਡ-ਵੱਡ ਕੇ ਖਾੜਾ ਗੁਰੂ ਘਰ ਦੇ ਵਿੱਚ ਇਹ ਆਗਿਆ ਨਹੀਂ ਹੋਈ ਸੋ ਕਦੇ ਪੜਿਆ ਹੋਣਾ ਮਾਨ ਸਿੰਘ ਰਾਜਾ ਗਾਇ ਸਿੰਘ ਸਵਾਈ ਰਾਜਾ ਵਿਸ਼ਨ ਸਿੰਘ ਰਾਜਾ ਇਹ ਸਾਰੇ ਰਾਜਪੂਤ ਰਾਜੇ ਸਨ ਤੋ ਬਿਸ਼ਨ ਸਿੰਘ ਦੀ ਸਹਾਇਤਾ ਸਤਿਗੁਰੂ ਨਾਮੇ ਪਾਸ਼ਾ ਨੇ ਕੀਤੀ ਜੈ ਸਿੰਘ ਸਵਾਈ ਸਤਿਗੁਰੂ 8ਵੇਂ ਪਾਸ਼ਾ ਨੇ ਬੇਨਤੀ ਕਰਕੇ ਦਿੱਲੀ ਵਿੱਚ ਲਗਿਆ ਮਾਨ ਸਿੰਘ ਰਾਜਾ ਬਿਸ਼ਨ ਸਿੰਘ ਦਾ ਦਾਦਾ ਸੀ ਇਹ ਸਾਰੇ ਜੈਪੁਰ ਜੋਧਪੁਰ ਦੇ ਰਾਜੇ ਸਨ ਸਿੰਘ ਨਾਮ ਛੇੜਦਾ ਹੈ ਸਿੰਘ ਕਹ ਦਿੰਦੇ ਨੇ ਸਿੰਘ ਛੀ ਨਾਮ ਵਿੱਚ ਛੇੜਦਾ ਹੈ ਮੁਸਲਮਾਨਾਂ ਨੇ ਹੁਕਮ ਕਰ ਦਿੱਤਾ ਸੀ ਨੁਰੰਗੇ ਨੇ ਕਿ ਕੋਈ ਵੀ ਆਪਣੇ ਨਾਮ ਦੇ ਨਾਲ ਸਿੰਘ ਨਹੀਂ ਰੱਖ ਸਕਦਾ ਸ਼ੇਨ ਨੇ ਕਹਾ ਸਕਦਾ ਸਿੰਘ ਨੇ ਕਹਾ ਸਕਦਾ ਕਿਉਂਕਿ ਨਾਮ ਰੱਖਣ ਦੇ ਵਿੱਚ ਜਦੋਂ ਛੇਰ ਬਣ ਗਿਆ ਤਾਂ ਕਿਤੇ ਤਾਕਤ ਨਾ ਆ ਜਾਂਦੀ ਹੋਵੇ ਇਹ ਚੜ੍ਹਦੀਆਂ ਕਲਾ ਵਾਲਾ ਬੋਲਾ ਹੈ ਇਸ ਵਾਸਤੇ ਸਿੰਘ ਕੋਈ ਨਾਮ ਨਹੀਂ ਰੱਖਾ ਸਕਦਾ ਹਜ਼ੂਰ ਕਲਗੀਆਂ ਵਾਲੇ ਨੇ ਕਿਹਾ ਜਿੰਨੇ ਵੀ ਸਾਡੇ ਪੈਦਾ ਹੋਣਗੇ ਸਾਰਿਆਂ ਦਾ ਨਾਮ ਹੀ ਸਿੰਘ ਹੋਵੇਗਾ ਅੱਧਾ ਨਾਮ ਰੱਖਣ ਦੇਣਾ ਹੀ ਨਹੀਂ ਸੋ ਖਾਲਸਾ ਜੀ ਅੱਧਾ ਨਾਮ ਲੈਣਾ ਸਿੰਘ ਦਾ ਕਲਗੀਆਂ ਵਾਲੇ ਦਾ ਹੁਕਮ ਹੈ ਰਤਰਾਮੇ ਵਿੱਚ ਕਿਉਂ ਉਤਪਨ ਖਾਈਆ ਤੇ ਮਾਈਆਂ ਦਾ ਨਾਮ ਕੌਰ ਇਹ ਕੌਰ ਕਿਹਨੂੰ ਕਹਿੰਦੇ ਨੇ ਇੱਕ ਟਿੱਕਾ ਹੁੰਦਾ ਪਾਰਸ਼ਾ ਦਾ ਟਿੱਕਾ ਉਸ ਤੋਂ ਉਹ ਵੱਡਾ ਜਿਹੜਾ ਪੁੱਤਰ ਹੋਵੇ ਵੱਡਾ ਪੁੱਤਰ ਪਹਿਲਾ ਵਲੀ ਅਹਿਦ ਜਿਸ ਨੂੰ ਕਹਿੰਦੇ ਨੇ ਰਾਜ ਦਾ ਹੱਕਦਾਰ ਹੁੰਦਾ ਸੀ ਵੱਡੇ ਪੁੱਤਰ ਨੂੰ ਰਾਜ ਮਿਲਣਾ ਤੇ ਛੋਟਾ ਪੁੱਤਰ ਕਮਰ ਕਹਾਉਂਦਾ ਸੀ ਕਿੰਨੇ ਵੀ ਛੋਟੇ ਪੁੱਤਰ ਹੋਣ ਉਹਨਾਂ ਨੂੰ ਕਮਰ ਜੀ ਕਿਹਾ ਜਾਂਦਾ ਸੀ ਕਮਰ ਜੀ ਤਾਂ ਗੁਰੂ ਸੱਚੇ ਪਾਤਸ਼ਾਹ ਨੇ ਸਿੰਘ ਨੂੰ ਆਪਣਾ ਟਿੱਕਾ ਪੁੱਤਰ ਬਣਾਇਆ ਤੇ ਧੀਆ ਭੈਣਾ ਨੂੰ ਸੱਚੇ ਪਾਤਸ਼ਾਹ ਨੇ ਕੌਰ ਬਣਾਇਆ ਛੋਟੀਆਂ ਛੋਟੇ ਪੁੱਤਰ ਆਪਣੇ ਬਣਾਇਆ ਕਿੰਨੀ ਵੱਡੀ ਦਾਤ ਮਹਾਰਾਜ ਨੇ ਦਿੱਤੀ ਤੇ ਅੱਜ ਕੱਲ ਅਫਸੋਸ ਕਿ ਨਵੀਂ ਅੱਖੇ ਨਵੀਂ ਰੋਸ਼ਨੀ ਪ੍ਰਾਪਤ ਹੋਈ ਅੱਧਾ ਨਾਮ ਹੀ ਲੈ ਲੈਣਾ ਅੱਧਾ ਨਾਮ ਲੈਣਾ ਬੀਬੀਆਂ ਦਾ ਨਾਮ ਹੀ ਅੱਧਾ ਤੇ ਸਿੰਘਾਂ ਦਾ ਨਾਮ ਹੀ ਅੱਧਾ ਕਿੱਥੇ ਸਤਿਗੁਰੂ ਜੀ ਨੇ ਆਪਣੇ ਟਿੱਕੇ ਬਣਾਇਆ ਕਿ ਅਸੀਂ ਗੁਰੂ ਕੇ ਟਿੱਕੇ ਨਹੀਂ ਬਣਨਾ ਅਸੀਂ ਅਧੂਰੇ ਹੀ ਰਹਿਣਾ ਤੇ ਅਸੀਂ ਗੁਰੂ ਕੇ ਪੁੱਤਰੀਆਂ ਨਹੀਂ ਬਣਨਾ ਅਸੀਂ ਘਟ ਰਹਿਣਾ ਹੈ ਮੱਲੋ ਜੋਰੀ ਕਿਸੇ ਨੇ ਜਿਹੜਾ ਅਹੁਦਾ ਪ੍ਰਾਪਤ ਹੋਇਆ ਉਹਨੂੰ ਆਪਣੇ ਹੱਥੀਂ ਕੋਈ ਸਿਆਣਾ ਕਦੇ ਗਵਾਉਂਦਾ ਨਹੀਂ ਵੀਰ ਚੱਕਰ ਮਿਲਦੇ ਨੇ ਪਰਮ ਵੀਰ ਚੱਕਰ ਮਿਲਦੇ ਨੇ ਇਹ ਜਿਹੜੀਆਂ ਚੀਜ਼ਾਂ ਅੱਜ ਕੱਲ ਲੋਕਾਂ ਨੂੰ ਮਿਲਦੀਆਂ ਨੇ ਜਦੋਂ ਕੋਈ ਬਹਾਦਰੀ ਕਰਦੇ ਆ ਪਲਾਉ ਲਾ ਕੇ ਸਿੱਟ ਦਿੰਦੇ ਆ ਲੈ ਜਾਓ ਪਰ ਇਹ ਸਾਨੂੰ ਨਹੀਂ ਇਹਨਾਂ ਦੀ ਲੋੜ ਕਦੇ ਵੀ ਨਹੀਂ ਤੇ ਸਾਨੂੰ ਸੱਚੇ ਪਾਤਸ਼ਾਹ ਨੇ ਐਡੀਆਂ ਕਾਲਨਾਂ ਕਾਲ-ਕਾਲ ਕੇ ਪਰਿਵਾਰ ਵਾਰ-ਵਾਰ ਕੇ ਦਾਤਾਂ ਦਿੱਤੀਆਂ ਸਿੰਘ ਨਾਮ ਤੇ ਕੌਰ ਨਾਮ ਅਫਸੋਸ ਹੈ ਕਿ ਅੱਜ ਅਸੀਂ ਲਾੜ ਵਿੱਚ ਆ ਕੇ ਆਪਣੀ ਪ੍ਰਾਪਤ ਕੀਤੀ ਹੋਈ ਵੱਡੀ ਪਾਰੀ ਦਾਤ ਨੂੰ ਆਪਣੇ ਹੱਥੀਂ ਗੁਆਰ ਹੈ ਇਸ ਵਾਸਤੇ ਬੀਬੀਆਂ ਦਾ ਨਾਮ ਸ਼ੁਰੂ ਤੋਂ ਲੈ ਕੇ ਕੌਰ ਕਹਿਣਾ ਹੈ ਇਹ ਕਹਿੰਦੇ ਜੀ ਸ਼ਾਦੀ ਤੋਂ ਬਾਅਦ ਕਹਿ ਲਾਂਗੇ ਨਹੀਂ ਨਹੀਂ ਸ਼ਾਦੀ ਤੋਂ ਬਾਅਦ ਕੌਰ ਨਹੀਂ ਬਣਦੀ ਬੀਬੀ ਜਦੋਂ ਤੋਂ ਲੈ ਕੇ ਜਨਮ ਲਿਆ ਹੈ ਗੁਰੂ ਕੀ ਸੁਪੁੱਤਰੀ ਹੈ ਇਸ ਵਾਸਤੇ ਕੌਰ ਹੈ ਤੇ ਸਿੰਘ ਗੁਰੂ ਦਾ ਪੁੱਤਰ ਹੈ ਜਦੋਂ ਤੋਂ ਲੈ ਕੇ ਜਨਮ ਲਿਆ ਹੈ ਸਿੰਘ ਦੇ ਘਰ ਵਿੱਚ ਜਨਮ ਲੈਦਾ ਕਰਕੇ ਇਸ ਵਾਸਤੇ ਜਨਮ ਤੋਂ ਲੈ ਕੇ ਸਿੰਘ ਕਹਿਣਾ ਇਹ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ ਮੇਹਰਾ ਕੀਤੀਆਂ ਸ਼ਸਤਰ ਬਖਸ਼ੇ ਕੋੜੇ ਬਖਸ਼ੇ ਸਵਾਰੀਆਂ ਬਖਸ਼ੀਆਂ ਦਸਤਾਰਾਂ ਬਖਸ਼ੀਆਂ ਦਸਤਾਰਾਂ ਦਿੱਤੀਆਂ ਮਹਾਰਾਜ ਸਾਹਿਬ ਜੀ ਨੇ ਤੇ ਕਲਗੀਆਂ ਸਜਾਈਆਂ ਤਾਂ ਹੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਕਲਗੀਆਂ ਵਾਲੇ ਆਪਾ ਕਹਿੰਦੇ ਹਾਂ ਬਾਜਾਂ ਵਾਲੇ ਕਹਿੰਦੇ ਹਾਂ ਸ਼ਾਹ ਸਵਾਰ ਕਹਿੰਦੇ ਹਾਂ ਕਸਤਾ ਨੇ ਮਾਲਕ ਕਹਿੰਦੇ ਹਾਂ ਤੇ ਸੱਚੇ ਪਾਤਸ਼ਾਹ ਹਨ ਮਹਾਰਾਜ ਮੇਰੇ ਪਾਤਸ਼ਾਹ ਨਹੀਂ ਮਹਾਰਾਜੇ ਨਹੀਂ ਸੱਚੇ ਪਾਤਸ਼ਾਹ ਜੀ ਆਪ ਹੀ ਹਨ ਸੋ ਆਪ ਸੱਚੇ ਪਾਤਸ਼ਾਹ ਜੀ ਨੇ ਆਗਿਆ ਕੀਤੀ ਹੈ ਕਿ ਕੁੱਠਾ మాਸ ਗੁਰੂ ਕੇ ਪਿਆਰਿਓ ਕਦੇ ਨਹੀਂ ਖਾਣਾ ਐਨੀਆਂ ਕੁਰਬਾਨੀਆਂ ਕਰਕੇ ਜਿਹੜੀ ਕ੍ਰੀਤੀ ਹਟਾਈ ਉਹਨਾਂ ਨੂੰ ਬਿਨ ਹੰਕਾਰਨ ਤੋਂ ਐਸੀ ਕੁਰਬਾਨੀ ਨੂੰ ਐਵੇਂ ਖੇ ਵਿੱਚ ਰੋਲ ਦੇਣਾ ਕਿਡਾ ਮਹਾਨ ਪਾਪ ਤੇ ਸਾਡੀ ਗਲਤੀ ਤੇ ਘਾਟੇ ਦੀ ਗੱਲ ਹੈ ਇਸ ਵਾਸਤੇ ਉਹ మాਸ ਜਿਸ ਦੇ ਉੱਪਰ ਕਲਮਾ ਪੜਿਆ ਗਿਆ ਹੋਵੇ ਸੋ ਉਹ ਮਾਸ ਕਦੇ ਵੀ ਨਹੀਂ ਖਾਣਾ ਬਾਕੀ ਦੇ ਮਾਸ ਦੇ ਬਾਰੇ ਵੀ ਆਮ ਸੰਗਤਾਂ ਪੁੱਛ ਲੈਂਦੀਆਂ ਜੀ ਫਿਰ ਦੂਜਿਆਂ ਤੱਕ ਖਾ ਲਿਆ ਕਰੀਏ ਨਾ ਉਹ ਤਾਂ ਖੁੱਲ ਹੈ ਨਾ ਸੋ ਉਹਦੇ ਬਾਰੇ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਖੁੱਲ ਕਿਤੇ ਵੀ ਨਹੀਂ ਆਈ ਕਈ ਕਹਿੰਦੇ ਜੀ ਇੱਕ ਸ਼ਲੋਕ ਆਉਂਦਾ ਮਲਾਰ ਦੀ ਵਾਰ ਵਿੱਚ ਸੋ ਉਹਦੇ ਵਿੱਚ ਇਹ ਹੀ ਆਉਂਦਾ ਮਾਸ ਮਾਸ ਕਰ ਮੂਰਖ ਝਗੜਾ ਗਿਆਨ ਧਿਆਨ ਨਹੀਂ ਜਾਣਾ ਕੌਣ ਮਾਸ ਕੌਣ ਸਾਗ ਕਹਾਵਾ ਕਿਸਮੇ ਪਾਪ ਸਮਾਨ ਹੈ ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣਾ ਸੋ ਉਹਦੇ ਅਰਥ ਜੇ ਚੰਗੀ ਤਰ੍ਹਾਂ ਕਰਕੇ ਵੇਖੇ ਤਾਂ ਹੋਰ ਹੀ ਨਿਕਲਦੇ ਨੇ ਮਾਸ ਖਾਣ ਦੀ ਆਗਿਆ ਤਾਂ ਕਿਤੇ ਆਈ ਨਹੀਂ ਜੇ ਕਿਤੇ ਆਈ ਹੈ ਤਾਂ ਕੋਈ ਦੱਸ ਦੇਵੇ ਫਿਰ ਉਹ ਚੇਤੇ ਕਰ ਲਵਾਂਗੇ ਉਹ ਪੰਕਤੀ ਦੇ ਅਰਥ ਇਹ ਇੱਥੇ ਕਿਹਾ ਹੈ ਕਿ ਮਾਸ ਜ਼ਰੂਰ ਖਾਓ ਕੌਣ ਮਾਸ ਕੌਣ ਸਾਗ ਕਹਾਵਾ ਇਹ ਪਤਾ ਹੀ ਨਹੀਂ ਮਾਸ ਕਿਨੂੰ ਕਹਿੰਦੇ ਆ ਤੇ ਸਾਗ ਕਿਨੂੰ ਕਹਿੰਦੇ ਪਹਿਲਾਂ ਪਤਾ ਹੈ ਸਾਗ ਕਿਨੂੰ ਕਹਿੰਦੇ ਆ ਮਹਾਰਾਜ ਕਹਿੰਦੇ ਨੇ ਸਾਗ ਉਹ ਹੈ ਜੋ ਧਰਮ ਦੀ ਕਿਰਤ ਕਰਕੇ ਆਪ ਖਾਣਾ ਉਹਦਾ ਨਾਮ ਸਾਗ ਹੈ ਤੇ ਮਾਸ ਉਹਦਾ ਨਾਮ ਹੈ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਇਹ ਸੱਚੇ ਪਾਤਸ਼ਾਹ ਨੇ ਮਾਸ ਦਾ ਤੇ ਸਾਗ ਦਾ ਨਿਰਣਾ ਕੀਤਾ ਹੈ ਮਾਸ ਕਿਨੂੰ ਕਹਿਦਾ ਤੇ ਸਾਗ ਕਿਨੂੰ ਕਹਿਦਾ ਤੇ ਫਿਰ ਹੋਰ ਮਨਾਂ ਕਿੰਨੇ ਥਾਵਾਂ ਤੇ ਕੀਤਾ ਹਜੂਰ ਸੱਚੇ ਪਾਤਸ਼ਾਹ ਜੀ ਨੇ ਜੋ ਸਭ ਮੈਂ ਇੱਕ ਖੁਦਾਇ ਕਹਿ ਤੋ ਤੋ ਕਿਉ ਮੁਰਗੀ ਮਾਰੈ ਮਹਾਂਕ ਕਸਾਬ ਸ਼੍ਰੀ ਛਟ ਪਾਈ ਕਬੀਰ ਜੀ ਜੋ ਮਾਰੈ ਜੋਰ ਕਰ ਕਹਤੇ ਹੈ ਜੋ ਹalal ਦਫਤਰ लेखा ਨੀਕ ਸੇ ਤਬ ਹੋਏ ਕੋ ਕੌਣ ਹਵਾਲ ਬਾਗ ਮੱਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ ਤੀਰਥ ਵਰਤ ਨੇਮ ਕੀਏ ਸਭਰ ਸਤਲ ਜਾਏ ਇਹ ਗੁਰੂ ਕੀ ਬਾਣੀ ਦੀਆਂ ਪੰਕਤੀਆਂ ਅਨੁਸਾਰ ਸੋ ਖਾਲਸਾ ਜੀ ਕਿਤੇ ਵੀ ਮਾਸ ਖਾਣਾ ਆਗਿਆ ਤਾਂ ਕਿਤੇ ਹੈ ਨਹੀਂ ਮਨਾ ਜ਼ਰੂਰ ਥਾਂ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚ ਕੀਤਾ ਹੋਇਆ ਹਜੂਰ ਜਾ ਰਹੇ ਨੇ ਵੇਂਗ ਵੱਲ ਨੂੰ ਕਾ ਜੀ ਨੇ ਕੁਕੜੀ ਜੇਵਾ ਕੀਤੀ ਹੈ ਅਚਨ ਚੇਤ ਹੱਥ ਵਿੱਚੋਂ ਛੁੱਟ ਗਈ ਗਰਮ ਗਰਮ ਉਹ ਕੁਕੜੀ ਨੇ ਉਡਾਰੀ ਮਾਰੀ ਮੁਰਗੀ ਨੇ ਖੂਨ ਦੀਆਂ ਛਿੱਟਾਂ ਜਾਮੇ ਤੇ ਪਈਆਂ ਪਲੀਤ ਹੋ ਗਿਆ ਹੈ ਅਪਵਿੱਤਰ ਹੋ ਗਿਆ ਹੈ ਲਾਹ ਦੇਣਾ ਹੈ ਮੁਸਲਮਾਨ ਜਦੋਂ ਜ਼ਿਬਾ ਕਰਦੇ ਨੇ ਇਹ ਸਾਰਾ ਖੂਨ ਨਿਚੋੜ ਕੇ ਤੇ ਫਿਰ ਬਾਕੀ ਦੇ ਗੋਸ਼ਤ ਨੂੰ ਖਾਂਦੇ ਹਨ ਉਹ ਖੂਨ ਨੂੰ ਬਹੁਤ ਮਾੜਾ ਸਮਝਦੇ ਨੇ ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਵੇਖ ਕੇ ਖੜੇ ਹੋ ਗਏ ਬੇਪਰਵਾਹ ਅੰਤਰਜਾਮੀ ਸਤਗੁਰੂ ਜੀ ਕਹਿੰਦੇ ਨੇ ਹੇ ਕਾਜੀ ਜੀ ਜੇ ਰੱਤ ਲੱਗਾ ਕੱਪੜਾ ਜਾਮਾ ਹੋਏ ਪਲੀਤ ਜੋ ਰਤ ਪੀਵੇਂ ਮਹਾਨ ਸਾ ਤੈਨ ਕਿਉ ਨਿਰਮਲ ਚੀਤ ਜੇ ਇਹ ਖੂਨ ਦੀ ਮੈਲ ਦੀ ਛਿੱਟ ਪੈਣ ਤੋਂ ਤੇਰਾ ਇਹ ਚੋਗਾ ਸਾਰਾ ਪਲੀਤ ਹੋ ਗਿਆ ਪਵਿੱਤਰ ਹੋ ਗਿਆ ਖਰਾਬ ਹੋ ਗਿਆ ਤੇ ਇਸ ਦੇ ਵਿੱਚੋਂ ਬੜਿਆ ਹੋਇਆ ਸਾਰਾ ਮਾਸ ਵਾ ਜਿਸ ਮਾਸ ਦੇ ਵਿੱਚੋਂ ਇਹ ਨਿਕਲਿਆ ਖੂਨ ਉਹ ਬਾਕੀ ਦਾ ਮਾਸ ਤੈਨੂੰ ਚੰਗਾ ਲੱਗੇਗਾ ਸਾਰਾ ਹੀ ਖਾ ਜਾਣਾ ਫਿਰ ਹਿਰਦਾ ਅਪਵਿੱਤਰ ਨਹੀਂ ਹੋਵੇਗਾ ਇਸ ਵਾਸਤੇ ਭਾਈ ਜ਼ੁਬਾਨ ਦੇ ਸਵਾਦ ਵਾਸਤੇ ਮਾਸ ਖਾਣ ਦੀ ਸਤਗੁਰੂ ਜੀ ਦੀ ਆਗਿਆ ਕਿਤੇ ਨਹੀਂ ਹੈ ਸਿੰਘ ਜੀ ਪੁਰਾਣੇ ਖਾਂਦੇ ਰਹੇ ਕਿ ਨਾਂ ਖਾਂਦੇ ਰਹੇ ਖਾਂਦੇ ਰਹੇ ਭਾਈ ਕਿਸ ਵਾਸਤੇ ਖਾਂਦੇ ਰਹੇ ਕਦੋਂ ਖਾਂਦੇ ਰਹੇ ਅੱਜ ਕੱਲ ਵਰਗੇ ਮਕਾਨ ਨਹੀਂ ਸਨ ਉਹਨਾਂ ਦੇ ਪਾਸ ਅੱਜ ਕੱਲ ਵਰਗੀਆਂ ਕਾਰਾਂ ਮੋਟਰਾਂ ਤੇ ਸੁੱਖ ਆਰਾਮ ਨਹੀਂ ਸਨ ਉਹਨਾਂ ਦੇ ਪਾਸ ਰਹਿੰਦੇ ਸਨ ਜੰਗਲਾਂ ਵਿੱਚ ਰਸ਼ਾਦਾ ਮਿਲਦਾ ਸੀ ਕਦੇ-ਕਦੇ ਕੜਾਕਾ ਰਹਿੰਦਾ ਸੀ ਬਹੁਤਾ ਉਹ ਬਦਾਮ ਚੱਬ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ ਉਹ ਅਰਦਾਸ ਕਰਕੇ ਵੀ ਗੁਜ਼ਾਰਾ ਕਰ ਲੈਂਦੇ ਸਨ ਉਹ ਕਾ ਪੱਠੇ ਖਾ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ ਉਹ ਬਿਰਸ਼ਣੀਆਂ ਛਿੱਲਾ ਲਾ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ ਧਰਮ ਦੀ ਰੱਖਿਆ ਕਰਨ ਵਾਸਤੇ ਪ੍ਰਾਣਾਂ ਨੂੰ ਚਲਾਉਣ ਵਾਸਤੇ ਜੇ ਲੋੜ ਪਵੇ ਤਾਂ ਝਟਕਾ ਕਰਕੇ ਖਾ ਵੀ ਲੈਂਦੇ ਸਨ ਜ਼ਬਾਨ ਦੇ ਸਵਾਦ ਵਾਸਤੇ ਕਦੇ ਬੱਕਰੇ ਮਾਰ-ਮਾਰ ਕੇ ਖਾਣੇ ਇਹ ਕਿਤੇ ਇਤਿਹਾਸ ਵਿੱਚ ਨਹੀਂ ਆਇਆ ਇਸ ਵਾਸਤੇ ਖਾਲਸਾ ਜੀ ਬਾਕੀ ਦੀਆਂ ਗੱਲਾਂ ਤਾਂ ਸਾਰੀਆਂ ਛੱਡ ਦੇਣੀਆਂ ਉਹ ਬਹਾਦਰੀ ਉਹ ਜੀਵਨ ਉਹ ਰਹਿਤ ਮਰਿਆਦਾ ਉਹ ਪਰਉਪਕਾਰ ਉਹ ਸਾਰੇ ਇੱਕ ਪਾਸੇ ਰੱਖਦੇ ਨੇ ਤੇ ਕੇਵਲ ਜੀ ਸਿੰਘ ਮਾਸ ਖਾਂਦੇ ਸਨ ਮਾਸ ਖਾਂਦੇ ਸਨ ਸਨ ਵੀ ਖਾ ਲੈਣਾ ਚਾਹੀਦਾ ਇੱਕ ਆਪਣੇ ਮਤਲਬ ਦਾ ਪੱਖ ਲੈ ਲੈਣਾ ਉਹ ਵੀ ਵੇਖਣਾ ਨਹੀਂ ਕਿ ਕਿਸ ਮੌਕੇ ਤੇ ਖਾਂਦੇ ਰਹਿ ਸੋ ਇਹ ਐਡੀ ਸਿਆਣਪ ਵਾਲੀ ਗੱਲ ਤਾਂ ਬਹੁਤੀ ਜਾਪਦੀ ਨਹੀਂ ਰੋ ਵਿਚਾਰ ਹਾਜੂਰ ਦੇ ਬਚਨਾਂ ਨੂੰ ਪੁੱਠਾ ਮਾਸ ਨਹੀਂ ਕਦੇ ਵੀ ਗੁਰੂ ਕੇ ਸਿੰਘਾਂ ਨੇ ਖਾਣਾ ਹੈ ਸੋ ਇਹ ਹਜੂਰ ਸੱਚੇ ਪਾਤਸ਼ਾਹ ਬਲੋਂ ਮਨ ਹੈ ਪ੍ਰਤੱਖ ਵੀ ਮਨ ਹੈ ਭਾਈ ਸਾਹਿਬ ਜੀ ਭਾਈ ਰਣਜੀਤ ਸਿੰਘ ਸਾਹਿਬ ਜੀ ਸੋ ਕਹਿਣ ਲੱਗੇ ਬੜੇ ਕਟੜ ਖਿਆਲਾਂ ਦੇ ਸਨ ਔਰ ਪੂਰਨ ਗੁਰਸਿੱਖ ਸਨ ਬਹੁਤ ਰਹਿਤ ਮਰਯਾਦਾ ਵਿੱਚ ਪਰਪੱਕ ਗੁਰਮੁਖ ਪਿਆਰੇ ਸੋ ਕਹਿਣ ਲੱਗੇ ਭਾਈ ਇਹ ਮੁਰਗੀਆਂ ਨਹੀਂ ਮਾਰ ਕੇ ਖਾਣੀਆਂ ਚਾਹੀਦੀਆਂ ਕਹਿਣ ਲੱਗੇ ਕਿਉਂ ਕੀ ਇਹਨਾਂ 'ਚ ਮਾੜਾ ਪੁਣਾ ਸੋਤੇ ਸਿਰ ਤੁਰੇ ਜਾ ਰਹੇ ਸਨ ਸੋ ਖਾਲਸਾ ਜੀ ਨਫ਼ਰਤ ਪੈਦਾ ਕਰਨ ਵਾਸਤੇ ਗੁਰਮੁਖ ਪਿਆਰਿਆਂ ਦੇ ਚਿੱਤ ਵਿੱਚ ਸੰਕਲਪੀ ਸੀ ਤੁਰੇ ਜਾ ਰਹੇ ਸਨ ਸੋ ਕਿਸੇ ਨੇ ਠੁੱਕਿਆ ਹੈ ਮੁਰਗੀ ਸੀ ਕੋਲ ਹੀ ਖੜੀ ਹੋਈ ਸੋ ਕਿਹਾ ਨਹੀਂ ਜਾ ਸਕਦਾ ਉਹ ਮੁਰਗੀ ਆ ਕੇ ਉਹਨੂੰ ਖਾਣ ਲੱਗ ਪਈ ਕਹਿੰਦੇ ਇਹਨੂੰ ਖਾਣਾ ਜੇ ਦੱਸੋ ਐਨੀ ਨਫ਼ਰਤ ਹੋਈ ਵੇਖਣ ਵਾਲਿਆਂ ਨੇ ਕੰਨਾਂ ਨੂੰ ਹੱਥ ਲਾਇਆ ਕਹਿੰਦੇ ਐਦੋ ਗਾ ਇਹਨਾਂ ਨੂੰ ਨਹੀਂ ਖਾਂਦੇ ਸੋ ਕਈ ਤਰ੍ਹਾਂ ਦੇ ਹੋਰ ਤਰੀਕੇ ਕਈ ਕਰਦੇ ਨੇ ਜੀ ਉਹ ਚੀਜ਼ ਖਾ ਲੈਣੀ ਜ਼ਰੂਰੀ ਹੈ ਆਹ ਜ਼ਰੂਰੀ ਹੈ ਐਨੀ ਜ਼ਰੂਰੀ ਤਾਂ ਕੋਈ ਨਹੀਂ ਜਿਹੜੇ ਨਹੀਂ ਵੀ ਖਾਂਦੇ ਮਾਸ ਹੱਥ ਤੱਕ ਨਹੀਂ ਛੂੰਹਉਂਦੇ ਮਾਸ ਖਾਣ ਵਾਲਿਆਂ ਨਾਲੋਂ ਕਿਸੇ ਤਰੀਕੇ ਨਾਲ ਵੀ ਉਹ ਕੱਟਤਾਗਤ ਵਾਲੇ ਨਹੀਂ ਤੇ ਕੱਟ ਹੌਸ ਵਾਲੇ ਹੌਸਲੇ ਵਾਲੇ ਨਹੀਂ ਤੋ ਜੇ ਗੁਰੂ ਕੀ ਬਾਣੀ ਵਾਲੇ ਵੇਖੀ ਪਾਈ ਫਿਰ ਤਾਂ ਮਨਾ ਹੀ ਮਨਾਏ ਮਹਾਂਕਸਾਬ ਸ਼ੁਰੀ ਛੱਟ ਪਾਈ